ਜ਼ਿਲਾ ਕਾਂਗਰਸ ਕਮੇਟੀ ਫਤਿਹਗੜ੍ਹ ਸਾਹਿਬ ਵੱਲੋਂ ਜ਼ਿਲ੍ਹਾ ਪ੍ਰਧਾਨ ਸਿਕੰਦਰ ਸਿੰਘ ਦੀ ਅਗਵਾਈ ਵਿੱਚ ਪ੍ਰਦਰਸ਼ਨ ਕੀਤਾ ਗਿਆ। ਇਸ ਉਪਰੰਤ ਡਿਪਟੀ ਕਮਿਸ਼ਨਰ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਮੰਗ ਪੱਤਰ ਸੌਂਪਿਆ ਗਿਆ। ਇਸ ਦੌਰਾਨ ਸਿਕੰਦਰ ਸਿੰਘ ਅਤੇ ਕੁਲਮਨ ਸਿੰਘ ਨਾਗਰਾ ਰੋਸ ਪ੍ਰਦਰਸ਼ਨ ਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਸਾੜਿਆ ਗਿਆ ਅਤੇ ਕਿਹਾ ਕਿ ਕਾਂਗਰਸ ਦੇ ਨਾਇਕ ਰਾਹੁਲ ਗਾਂਧੀ ਤੇ ਮੁੱਖ ਮੰਤਰੀ ਵੱਲੋਂ ਟਿੱਪਣੀ ਕਰਨਾ ਨਿੰਦਣਯੋਗ ਹੈ।
ਭਗਵੰਤ ਮਾਨ ਨੇ ਬਹੁਤ ਘਿਰਣੀ ਹਰਕਤ ਕੀਤੀ ਹੈ। ਪਾਰਟੀਆਂ ਦੇ ਵਿੱਚ ਲੀਡਰ ਹੁੰਦੇ ਨੇ, ਪਰ ਇੱਕ ਬੰਦੇ ਤੇ, ਸਾਡੇ ਲੀਡਰ ਰਾਹੁਲ ਗਾਂਧੀ ਜੀ ਤੇ, ਜੋ ਨੈਸ਼ਨਲ ਲੈਵਲ ਦੇ ਲੀਡਰ ਨੇ, ਉਹਨਾਂ ਤੇ ਕਿੰਤੂ ਪਰੰਤੂ ਕੀਤਾ ਹੈ। ਕਦੇ ਉਸ ਨੂੰ ਕਿਹਾ ਵੀ ਚੰਦਰਯਾਨ ਉੱਤੇ ਆਇਆ ਤੇ ਇਹ ਲੈਂਡ ਨਹੀਂ ਕਰ ਸਕਦਾ, ਇਹ ਕਦੇ ਪ੍ਰਾਈਮ ਮਿਨਿਸਟਰ ਨਹੀਂ ਬਣ ਸਕਦਾ। ਇਹਨੂੰ ਪੁੱਛਿਆ ਜਾਏ, ਇਹ ਗਾਉਣ ਵਾਲਾ ਸੀ, ਇਹਨੂੰ ਪਤਾ ਸੀ ਮੈਂ ਇੱਥੇ ਮੁੱਖ ਮੰਤਰੀ ਬਣ ਜਾਣਾ ਹੈ। ਤੇ ਇਹੋ ਜਿਹਾ ਵਿਅਕਤੀ ਜਿਹਦਾ ਆਪਣਾ ਲੈਵਲ ਗਾਉਣ ਵਾਲਿਆਂ ਦਾ ਹੈ, ਉਹ ਰਾਹੁਲ ਗਾਂਧੀ ਦੇ ਉੱਤੇ ਕਿੰਤੂ ਪਰੰਤੂ ਕਰ ਰਿਹਾ ਹੈ। ਕਦੇ ਉਹਨੂੰ ਕਹਿ ਰਿਹਾ ਬਾਹਰ ਚਲਾ ਗਿਆ, ਪਾਰਲੀਮੈਂਟ ਚੋਂ ਉੱਠ ਕੇ ਚਲਾ ਗਿਆ। ਇਹ ਜਦੋਂ ਜਿਹੜਾ ਵੱਡਾ ਜਿਹੜਾ ਵੱਡਾ ਲੀਡਰ ਹੁੰਦਾ ਹੈ, ਉਹਦੀਆਂ ਉਨੀਆਂ ਹੀ ਮਜਬੂਰੀਆਂ ਹੋ ਜਾਂਦੀਆਂ ਦੂਰ ਦਰਾਡੇ ਜਾਣ। ਇਹ ਤਾਂ ਹੈ ਨਹੀਂ ਦਿੱਲੀ ਦੇ ਵਿੱਚ ਹੀ ਬੈਠ ਕੇ ਸਾਰਾ ਕੰਮ ਚਲਾਉਣਾ। ਉਹਨੇ ਤਾਂ ਵਰਲਡ ਲੈਵਲ ਤੇ ਕਾਂਗਰਸ ਦੇ ਪਾਰਟੀ ਦੀਆਂ ਨੀਤੀਆਂ ਨੂੰ ਲੈ ਕੇ ਜਾਣਾ। ਇਸ ਕਰਕੇ ਇਹ ਜਿਹੜਾ ਭਗਵੰਤ ਮਾਨ ਹੈ, ਇਹਦੇ ਉਹਦੇ ਪ੍ਰਤੀ ਇੰਨਾ ਕਿੰਤੂ ਪਰੰਤੂ ਬੋਲਿਆ ਹੈ, ਜਿਹੜਾ ਕਿ ਕਾਂਗਰਸ ਪਾਰਟੀ ਇਸ ਗੱਲ ਨੂੰ ਸਹਿ ਨਹੀਂ ਸਕਦੀ ਵੀ ਸਾਡੇ ਲੀਡਰ ਦੇ ਪ੍ਰਤੀ ਕੋਈ ਇਹੋ ਜਿਹੇ ਘਿਨਾਉਣੇ ਸ਼ਬਦ ਬੋਲੇ। ਤੇ ਇਸ ਕਰਕੇ ਅੱਜ ਅਸੀਂ ਡਿਸਟ੍ਰਿਕਟ ਕਾਂਗਰਸ ਕਮੇਟੀ ਵੱਲੋਂ ਹੁਕਮਾਰ ਸਾਰੇ ਜਿੰਨੇ ਵੀ ਸਾਡੇ ਲੀਡਰ ਕੋਲ ਬੈਠੇ ਨੇ, ਨਾਗਰਾ ਸਾਹਿਬ ਦੇ ਸੁਪੁੱਤਰ ਇੱਥੇ ਆਏ ਨੇ, ਕੁਲਮਨ ਨਾਗਰਾ ਸਾਹਿਬ ਔਰ ਚੌਹਾਨ ਸਾਹਿਬ ਆਏ ਨੇ ਇੱਥੇ, ਬੀਬੀ ਢੋਲੇਵਾਲ ਸਾਹਿਬ ਆਏ ਨੇ। ਪਾਰਟਿਕੂਲਰ ਅਮਲੋਹ ਤੋਂ ਨਾਭਾ ਸਾਹਿਬ ਕਾਕਾ ਜੀ ਦੇ ਉੱਥੇ ਫੰਕਸ਼ਨ ਰੱਖੇ ਹੋਏ ਸੀ, ਜਿਨ੍ਹਾਂ ਨੇ ਉੱਥੇ ਫੰਕਸ਼ਨ ਤੇ ਜਾਣਾ ਸੀ, ਲੇਕਿਨ ਉਹਨਾਂ ਦੀ ਸਾਰੀ ਸਮੁੱਚੀ ਟੀਮ, ਸੰਜੀਵ ਦੱਤੇ ਉਹਨੀ ਸਭ ਇੱਥੇ ਆਏ ਨੇ। ਠੀਕ ਹੈ। ਅੱਜ ਅਸੀਂ ਜਿਹੜਾ ਹੈਗਾ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਇਹ ਹਰਕਤ ਦੇ ਖਿਲਾਫ, ਉਹਦੀ ਇਹ ਘਿਨਾਉਣੀ ਸ਼ਬਦਾਂ ਦੇ ਖਿਲਾਫ ਆਪਣੇ ਲੀਡਰ ਦੇ ਹੱਕ 'ਚ ਅੱਜ ਧਰਨਾ ਦਿੱਤਾ ਹੈ ਔਰ ਅਸੀਂ ਭਗਵੰਤ ਮਾਨ ਦਾ ਪੁਤਲਾ ਫੂਕਿਆ ਹੈ। ਇਹ ਤਾਂ ਇੱਕ ਗੱਲ ਹੈ, ਜੇ ਅੱਜ ਇਹਨੂੰ ਮੂੰਹ 'ਚੋਂ ਆਵਾਜ਼ ਵੀ ਕੱਢੇਗਾ, ਸਾਰਾ ਪੰਜਾਬ ਕੀ ਸਾਰਾ ਹਿੰਦੁਸਤਾਨ ਇਹਨਾਂ ਦੇ ਖਿਲਾਫ ਇਕੱਠਾ ਹੋ ਕੇ ਨਾਰਾ ਲਾਏਗਾ। ਹੈ ਤਾਂ ਇਹ ਹੁਣ ਚਾਰ ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ। ਥੋੜੇ ਜਿਹੇ ਦਿਨ ਨੇ, ਭੜਕੇ ਨੇ, ਉਹਨਾਂ ਦੇ ਜਾਣ ਹੀ ਵਾਲੇ ਨੇ, ਭੜਕੇ ਹੋਏ ਨੇ, ਜਿਸ ਕਰਕੇ ਊਟ ਪਟਾਂਗ ਸ਼ਬਦਾਂ ਦੇ ਨਾਲ ਦੂਜਿਆਂ ਨੂੰ ਥੱਲੇ ਨੀਵਾਂ ਕਰਨਾ ਚਾਹੁੰਦੇ ਨੇ।
ਠੀਕ ਹੈ, ਠੀਕ ਹੈ।
ਅੱਜ ਦਾ ਜਿਹੜਾ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਜਿਹੜਾ ਇਕੱਠ ਤੁਸੀਂ ਇੱਥੇ ਦੇਖ ਰਹੇ ਹੋ, ਜਿਹਦੇ ਵਿੱਚ ਸਾਰੇ ਹੀ ਮੋਤਬਰ ਜ਼ਿਲ੍ਹੇ ਦੇ ਵੱਖ-ਵੱਖ ਸੰਗਠਨਾਂ ਦੇ ਪ੍ਰਧਾਨ ਇਕੱਠੇ ਹੋਏ ਨੇ। ਅੱਜ ਮੇਨ ਮੁੱਖ ਕਾਰਨ ਇਹੀ ਹੈ, ਜਿਹੜਾ ਭਗਵੰਤ ਸਿੰਘ ਮਾਨ ਦਾ ਰਾਹੁਲ ਗਾਂਧੀ ਜੀ ਦੇ ਵਿਰੁੱਧ ਜਿਹੜਾ ਬਿਆਨ ਆਇਆ ਹੈ, ਜਿਹਦੇ ਵਿੱਚ ਉਹਨਾਂ ਦੇ ਖਿਲਾਫ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ। ਪਹਿਲੀ ਗੱਲ, ਉਹ ਮੁੱਖ ਮੰਤਰੀ ਨੂੰ ਇਹੋ ਜਿਹੀ ਸਟੇਟਮੈਂਟ ਦੇਣੀ ਸ਼ੋਭਾ ਨਹੀਂ ਕਰਦੀ ਜਿਹੜਾ ਸਟੇਟ ਨੂੰ ਹੈੱਡ ਕਰ ਰਿਹਾ ਹੋਵੇ। ਦੂਜੀ ਗੱਲ, ਉਸ ਬੰਦੇ ਤੇ ਇਹ ਗੱਲ ਸ਼ੋਭਾ ਨਹੀਂ ਦਿੰਦੀ, ਜਦੋਂ ਉਹਨੂੰ ਲੋੜ ਪਵੇ ਤੇ ਤੂੰ ਉਸ ਬੰਦੇ ਦੇ ਪੈਰਾਂ ਤੇ ਵੀ ਜਾ ਕੇ ਗਿਰ ਜਾਵੇਂ, ਤੇ ਜਦੋਂ ਤੈਨੂੰ ਕੋਈ ਲੋੜ ਨਹੀਂ, ਤੇਰੀ ਪਾਰਟੀ ਨੂੰ ਕੋਈ ਲੋੜ ਨਹੀਂ, ਉਦੋਂ ਤੂੰ ਜਦੋਂ ਤੇਰਾ ਮਨ ਕਰੇ ਸ਼ਾਮ ਨੂੰ ਜਿਹੋ ਜਿਹੀ ਤੂੰ ਦਾਰੂ ਪੀਤੀ ਆ, ਉਹ ਜਾਂ ਸਵੇਰੇ ਦੇ ਉਹ ਜਾਂ ਤੇਰਾ ਬਿਆਨ ਨਿਕਲ ਆਉਂਦਾ ਹੈ। ਇਸ ਇਹਨਾਂ ਬਿਆਨਾਂ ਦੇ ਖਿਲਾਫ ਹੀ ਅੱਜ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਕਾਂਗਰਸ ਕਮੇਟੀ ਅੱਜ ਇਕੱਠੀ ਹੋਈ। ਅਹ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ ਗਿਆ, ਇੱਕ ਸੁਨੇਹਾ ਦਿੱਤਾ ਗਿਆ ਕਿ ਤੁਹਾਡੇ ਕੋਈ ਵੀ ਸਟੇਟਮੈਂਟ ਦੇਣ ਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਿੱਥੇ ਮਰਜ਼ੀ ਸਾਨੂੰ ਤੁਹਾਡੇ ਖਿਲਾਫ ਧਰਨਾ ਲਾਉਣਾ ਪਵੇ, ਅਸੀਂ ਇਕਜੁੱਟ ਹੋ ਕੇ ਪੂਰਾ ਸੰਗਠਨ ਪੂਰਾ ਤਿਆਰ ਹੈ। ਸਾਨੂੰ ਅਜਮਾਉਣ ਦੀ, ਸਾਨੂੰ ਪਰਖਣ ਦੀ ਬਾਹਲੀ ਕੋਸ਼ਿਸ਼ ਨਾ ਕਰੋ।
ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।